ਸਰਪੰਚ ਪਿੰਡ ਦਾ ਮੋਢੀ ਹੁੰਦਾ ਹੈ ਤੇ ਜੇ ਸਰਪੰਚ ਵਧੀਆ ਨਿਕਲੇ ਤਾਂ ਪੂਰੇ ਪਿੰਡ ਦੀ ਨੁਹਾਰ ਬਦਲ ਜਾਂਦੀ ਹੈ। ਇਸ ਤਰ੍ਹਾਂ ਦੀ ਐਗਜ਼ਾਮਪਲ ਵੇਖਣ ਨੂੰ ਮਿਲੀ ਪਿੰਡ ਖੂਈਆਂ ਸਰਵਰ ਦੇ ਵਿੱਚ, ਜਿੱਥੇ ਸਰਪੰਚ ਨੇ ਸ਼੍ਰੀਮਤੀ ਦਰਸ਼ਨਾ ਰਾਣੀ ਜੀ, ਉਹਨਾਂ ਦੇ ਪਤੀ ਨੇ ਸੁਸ਼ੀਲ ਕੁਮਾਰ ਸਵਾਮੀ ਜੀ, ਜੋ ਸਮਾਜ ਸੇਵੀ ਨੇ। ਸਮਾਜ ਸੇਵਾ ਦੇ ਕੰਮ ਕਰਦੇ ਹੋਏ ਉਹਨਾਂ ਨੇ ਸਰਪੰਚ ਬਣਨ ਤੋਂ ਪਹਿਲਾਂ ਵੀ ਆਪਣੀ ਇੱਕ ਗੱਡੀ ਦੇ ਰੱਖੀ ਸੀ ਪਿੰਡ ਦੀ ਸਾਫ਼ ਸਫਾਈ ਵਾਸਤੇ, ਤੇ ਹੁਣ ਉਹਨਾਂ ਨੇ ਇੱਕ ਨਵਾਂ ਟਰੈਕਟਰ ਟਰਾਲੀ ਜਿਹੜਾ ਪਿੰਡ ਦੀ ਪੰਚਾਇਤ ਨੂੰ ਦਿੱਤਾ ਤਾਂ ਕਿ ਪਿੰਡ ਦੀ ਸਫਾਈ ਰੱਖੀ ਜਾ ਸਕੇ, ਤੇ ਉਹਨਾਂ ਦਾ ਸਹਿਯੋਗ ਕੀਤਾ ਹੈ ਮਹੰਤ ਅਨੀਤਾ ਸ਼ਰਮਾ ਜੀ ਨੇ। ਤੇ ਹੁਣ ਇਹ ਜਿਹੜੀ ਟਰੈਕਟਰ ਟਰਾਲੀ ਦਾ ਜਿਹੜਾ ਉਦਘਾਟਨ ਹੈ, ਉਹ ਕੀਤਾ ਹੈ ਅਬੋਹਰ ਦੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਅਰੁਣ ਨਾਰੰਗ ਜੀ ਨੇ, ਤੇ ਬੀਡੀਪੀਓ ਮੈਡਮ ਮੌਜੂਦ ਸੀਗੇ। ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਵੀ ਪਿੰਡ ਵਾਸਤੇ ਇਹਨਾਂ ਦੀ ਸੋਚ ਕੀ ਹੈ।
ਇਹ ਇਸ ਤਰ੍ਹਾਂ ਸੀ ਕਿ ਅੱਜ ਸਾਡੇ ਪਿੰਡ ਵਿੱਚ ਯੁੱਧ ਨਸ਼ਿਆਂ ਵਿਰੁੱਧ ਦਾ ਜੋ ਅੱਜ ਪ੍ਰੋਗਰਾਮ ਰੱਖਿਆ ਗਿਆ ਸੀ, ਉਹਦੇ ਅਭਿਆਨ ਮੈਂ ਵੀ ਸੋਚਿਆ ਕਿ ਇਸ ਮੁਹਿੰਮ ਦੇ ਵਿੱਚ ਮੈਂ ਆਪਣੇ ਵੱਲੋਂ ਯੋਗਦਾਨ ਪਾ ਸਕਾਂ। ਉਹਦੇ ਸਬੰਧ ਵਿੱਚ ਮੈਂ ਅਨੀਤਾ ਸ਼ਰਮਾ ਜੀ, ਸਾਡੇ ਜੋ ਮਹੰਤ ਨੇ ਖੂਈਆਂ ਸਰਵਰ ਦੇ, ਇਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ। ਇਹਨਾਂ ਨੇ ਮੈਨੂੰ ਕਿਹਾ ਕਿ ਮੈਂ ਵੀ ਤੁਹਾਡੇ ਨਾਲ ਸਾਥ ਦੇਣ ਨੂੰ ਤਿਆਰ ਹਾਂ। ਇਹਨਾਂ ਨੇ ਟਰੋਲੀ ਵਿੱਚ ਮੇਰੇ ਨਾਲ ਸਾਥ ਦਿੱਤਾ ਹੈ ਔਰ ਟਰੈਕਟਰ ਜਿਹੜਾ ਸੀ, ਇਹ ਮੈਂ 19 ਮਾਡਲ ਜਿਹੜਾ ਜੈਤੋ ਮੰਡੀ ਤੋਂ ਲੈ ਕੇ ਆਇਆ ਸੀ, ਜਿਹੜਾ ਕਿ ਇਹ ਅੱਜ ਮੈਨੂੰ ਸਰਪੰਚ ਬਣੇ ਨੂੰ, ਮੇਰੇ ਮਿਸਿਸ ਨੂੰ 7 ਮਹੀਨੇ ਹੋ ਗਏ। ਮੈਨੂੰ ਸਰਪੰਚ ਬਣਨ ਦਾ ਇੱਕੋ ਇੱਕ ਇਹੀ ਮਕਸਦ ਸੀ ਕਿ ਮੈਂ ਪਿੰਡ ਨੂੰ ਸਿਖਰਾਂ ਤੇ ਲੈ ਕੇ ਜਾਵਾਂ ਔਰ ਪਿੰਡ ਦੇ ਵਿੱਚ ਕਿਸੇ ਵੀ ਮੇਰੇ ਨਾਗਰਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਉਣ ਦਿਆਂ, ਜੋ ਕਿ ਸਾਡਾ ਸਫਾਈ ਅਭਿਆਨ ਅੱਜ ਸੰਨ ਜਦੋਂ ਸਾਡਾ ਆਪਣਾ ਹਿੰਦੁਸਤਾਨ ਆਜ਼ਾਦ ਹੋਇਆ ਹੈ, ਉਸ ਦਿਨ ਤੋਂ ਲੈ ਕੇ ਮੈਂ ਅੱਜ ਤੱਕ ਦੇਖ ਰਿਹਾ, ਸਾਡੇ ਰਮੇਸ਼ ਸਰਪੰਚ ਜੀ, ਐਕਸ ਸਰਪੰਚ, ਜਾਂ ਇਹਨਾਂ ਦੇ ਟਾਈਮ ਤੇ ਕੁਝ ਸੁਧਾਰ ਹੋਇਆ ਸੀ, ਜਾਂ ਉਸ ਤੋਂ ਬਾਅਦ ਆਪਣੇ ਹੁਣ ਮੇਰੀ ਜੋ ਸਰਪੰਚ ਮੈਨੂੰ ਪਿੰਡ ਵਾਲਿਆਂ ਨੇ ਬਣਾਇਆ ਹੈ, ਉਹਦੇ 'ਚ ਮੈਂ ਸੋਚਿਆ ਕਿ ਮੈਂ ਪਿੰਡ ਵਾਲਿਆਂ ਦੇ ਵਾਸਤੇ ਜੋ ਕੋਈ ਚੰਗਾ ਉਪਰਾਲਾ ਕਰਾਂ। ਮੈਂ ਸਭ ਤੋਂ ਪਹਿਲੇ ਇੱਕ ਆਸ਼ਾ ਟਰੈਕਟਰ ਜੋ ਕਿ 75,000 ਰੁਪਏ ਦੀ ਲਾਗਤ ਨਾਲ ਲਿਆ ਸੀ, ਔਰ ਉਸ ਤੋਂ ਬਾਅਦ ਇੱਕ ਟਰਾਲੀ 43,000 ਰੁਪਏ ਦੀ ਲਈ। ਫਿਰ ਮੈਂ ਮੇਰੀ ਇੱਕ, ਤਾਂ ਦੇਖੋ ਸਾਹਮਣੇ ਇੱਕ ਜਿੱਪ ਗੱਡੀ ਖੜੀ ਹੈ, ਇਹ 7 ਮਹੀਨਿਆਂ ਤੋਂ ਕੰਟੀਨਿਊਜ਼ ਪਿੰਡ ਵਿੱਚ ਲਗਾਤਾਰ ਚੱਲ ਰਹੀ ਹੈ। ਜਿਵੇਂ ਕਿ ਸ਼ਹਿਰਾਂ ਦੇ ਵਿੱਚ ਇਹ ਉਪਰਾਲਾ ਕੀਤਾ ਜਾਂਦਾ ਹੈ ਕਿ ਤੁਹਾਡੇ ਦੁਆਰ ਤੇ ਕੂੜੇ ਵਾਲੀ ਗੱਡੀ ਆ ਚੁੱਕੀ ਹੈ, ਕਿਰਪਾ ਕਰਕੇ ਕੂੜਾ ਇਹਦੇ ਵਿੱਚ ਪਾਓ। ਉਸੇ ਤਰੀਕੇ ਨਾਲ ਮੈਨੂੰ ਇੱਕ ਸ਼ੌਂਕ ਸੀ ਕਿ ਮੈਂ ਸ਼ਹਿਰਾਂ ਵਾਂਗ ਖੂਈਆਂ ਸਰਵਰ ਨੂੰ ਅੱਗੇ ਲੈ ਕੇ ਆਵਾਂ, ਕਿਉਂਕਿ ਸਾਡਾ ਜੋ ਪਿੰਡ ਖੂਈਆਂ ਸਰਵਰ ਹੈ, ਉਹ ਹੁਣ ਪਿੰਡ ਨਹੀਂ, ਉਹ ਖੂਈਆਂ ਸਰਵਰ ਇੱਕ ਮਾਰਕੀਟ ਦਾ ਰੂਪ ਧਾਰਨ ਕਰ ਚੁੱਕਿਆ ਹੈ, ਇਹ ਸ਼ਹਿਰੀ ਬਣ ਚੁੱਕਿਆ ਹੈ। ਜਿਸ ਕਰਕੇ ਮੈਨੂੰ ਇੱਕ ਸ਼ੌਂਕ ਔਰ ਉਪਰਾਲਾ ਸੀ ਕਿ ਮੈਂ ਇਹਨੂੰ ਤਿੰਨ ਸਾਧਨ ਲਾ ਕੇ ਮੈਂ ਸਫਾਈ ਅਭਿਆਨ ਚਲਾ ਰਿਹਾ ਕੰਟੀਨਿਊ। ਸਾਰਾ ਪਿੰਡ ਇਸ ਗੱਲ ਦਾ ਅੱਜ ਗਵਾਹ ਹੈ। ਤੁਸੀਂ ਜਿੱਥੇ ਮਰਜ਼ੀ ਜਾ ਕੇ ਸਰਵੇ ਕਰਕੇ ਦੇਖ ਲਓ ਕਿ ਕੋਈ ਵੀ ਗਲੀ, ਕੋਈ ਨਾਲੀ ਇਹੋ ਜਿਹੀ ਵਾਂਝੀ ਨਹੀਂ ਰਹੀ ਪਿੰਡ ਵਿੱਚ, ਜਿੱਥੇ ਜਾ ਕੇ ਮੇਰੀ ਜੋ ਟੀਮ ਹੈ ਉਹ ਝਾੜੂ ਨਹੀਂ ਮਾਰਦੀ ਜਾਂ ਨਾਲੀਆਂ ਸਾਫ਼ ਨਹੀਂ ਕਰਦੀ। ਕੰਟੀਨਿਊ 7 ਮਹੀਨਿਆਂ ਤੋਂ ਮੇਰਾ ਕੰਮ ਲਗਾਤਾਰ ਚੱਲ ਰਿਹਾ ਹੈ।
ਔਰ ਮੈਂ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਜੋ ਮੈਂ ਅੱਜ ਟਰੈਕਟਰ ਔਰ ਟਰਾਲੀ ਜੋ ਪਿੰਡ ਵਾਸਤੇ ਆਪਣੀ ਜੇਬ ਖਰਚੇ ਚੋਂ, ਕੋਈ ਸਰਕਾਰ ਤੋਂ ਮੈਂ ਮੰਗ ਕੀਤੀ ਸੀ, ਸਰਕਾਰ ਨੇ ਮੈਨੂੰ ਕਿਹਾ ਕਿ ਇਹ ਜੋ ਹੈ ਪ੍ਰੋਸੀਜਰ ਬਹੁਤ ਲੰਬਾ ਹੈ, ਇਸ ਕਰਕੇ ਇਹਨੂੰ ਟਾਈਮ ਲੱਗੇਗਾ। ਲੇਕਿਨ ਮੇਰੇ ਕੋਲੋਂ ਉਸ ਟਾਈਮ ਦੀ ਵੇਟ ਨਹੀਂ ਕੀਤੀ ਗਈ। ਮੈਂ ਆਪਦੀ ਜੇਬ ਖਰਚੇ ਤੋਂ ਪਿੰਡ ਵਾਸਤੇ ਟਰੈਕਟਰ ਔਰ ਟਰਾਲੀ ਦਾ ਇੰਤਜ਼ਾਮ ਕਰਕੇ ਮਹੰਤਾਂ ਦੇ ਸਹਿਯੋਗ ਦੇ ਨਾਲ ਅੱਜ ਇਹ ਮੈਂ ਉਪਰਾਲਾ ਕੀਤਾ ਹੈ, ਜੋ ਕਿ ਅੱਜ ਮੈਂ ਇਹਨੂੰ ਹਰੀ ਝੰਡੀ ਦਵਾਈ ਹੈ। ਹਰੀ ਝੰਡੀ ਦੇਣ ਵਾਸਤੇ ਸਾਡਾ ਹਲਕਾ ਇੰਚਾਰਜ ਅਰੁਣ ਨਾਰੰਗ ਜੀ ਆਏ ਸੀ, ਉਹਨਾਂ ਦੀ ਟੀਮ ਨੇ ਆ ਕੇ ਹਰੀ ਝੰਡੀ ਦਿੱਤੀ ਹੈ। ਇਹ ਕੰਮ ਲਗਾਤਾਰ, ਲੋਕ ਕਹਿੰਦੇ ਸੀ ਕਿ ਇਹ ਜੋ ਹੈ ਕੰਮ ਥੋੜ੍ਹੇ ਦਿਨ ਹੀ ਚੱਲੇਗਾ। ਮੈਂ ਅੱਜ ਵਿਸ਼ਵਾਸ ਦੇ ਨਾਲ ਇਹ ਗੱਲ ਕਹਿ ਸਕਦਾ, ਜੇਕਰ ਸਰਪੰਚ ਆਪਦੀ ਜੇਬ ਖਰਚੇ ਚੋਂ ਟਰੈਕਟਰ ਟਰਾਲੀ ਦਾ ਇੰਤਜ਼ਾਮ ਕਰਕੇ ਦੇ ਸਕਦਾ ਹੈ, ਤਾਂ 5 ਸਾਲ ਸਫਾਈ ਅਭਿਆਨ ਵੀ ਇਸੇ ਤਰ੍ਹਾਂ ਹੀ ਚੱਲੇਗਾ। ਮੈਂ ਪਿੰਡ ਦੇ ਵਿੱਚ ਬਿਲਕੁਲ ਗੰਦ ਨਾਂ ਦੀ ਚੀਜ਼ ਨਹੀਂ ਰਹਿਣ ਦੇਣੀ। ਔਰ ਬਾਕੀ ਜੋ ਹੋਰ ਵੀ ਸਾਡੀਆਂ ਖੂਈਆਂ ਸਰਵਰ 'ਚ ਕਮੀਆਂ ਹਨ, ਸਾਰੀਆਂ 5 ਸਾਲਾਂ ਵਿੱਚ ਸਰਕਾਰ ਕੋਲ ਮੰਗ ਕਰਕੇ, ਸਰਕਾਰ ਦੇ ਨਾਲ ਰਲ ਕੇ ਜੋ ਵੀ ਹੈ ਮੈਂ ਆਪਣੀਆਂ ਕਮੀਆਂ ਪੂਰੀਆਂ ਕਰਾਵਾਂਗਾ। ਔਰ ਹਰੇਕ ਮੇਰਾ ਜੋ ਵੀ ਮੇਰਾ ਵੋਟਰ ਹੈ ਖੂਈਆਂ ਸਰਵਰ ਦਾ, ਕਿਸੇ ਵੋਟਰ ਨੂੰ ਕੋਈ ਤਕਲੀਫ ਨਹੀਂ ਹੋਣ ਦਿਆਂਗਾ। ਇੰਨਾ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਧਰਮਿੰਦਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਆਏ ਸਾਡੇ ਪਿੰਡ, ਤੁਹਾਡਾ welcome ਕਰਦੇ ਹਾਂ। ਉਸ ਤੋਂ ਬਾਅਦ ਸਾਨੂੰ ਬੜੀ ਖੁਸ਼ੀ ਹੈ ਕਿ ਇਹ ਸਾਡੀ ਪਿੰਡ ਦੀ ਜਨਤਾ ਨੇ ਜੋ ਡਿਸੀਜਨ ਲਿਆ ਪਿਛਲੇ 7 ਮਹੀਨੇ ਪਹਿਲਾਂ ਪੰਚਾਇਤੀ ਚੁਣਾਵ ਦੇ ਵਿੱਚ 921 ਵੋਟਾਂ ਨਾਲ ਦਰਸ਼ਨਾ ਰਾਣੀ ਜੀ ਨੂੰ ਜਿਤਾ ਕੇ ਤੇ ਉਹਨਾਂ ਨੂੰ ਸਰਪੰਚ ਬਣਾਇਆ। ਔਰ ਸਾਨੂੰ ਬੜੇ ਅਸੀਂ ਮਾਣ ਨਾਲ ਕਹਿ ਸਕਨੇ ਹਾਂ ਕਿ ਜੋ ਉਹਨਾਂ ਨੂੰ ਫਤਵਾ ਮਿਲਿਆ, ਉਹਦੇ ਤੇ ਉਹਨਾਂ ਦੇ ਪਤੀ ਸੁਸ਼ੀਲ ਕੁਮਾਰ ਸਵਾਮੀ ਜੀ, ਜੋ ਸੋਸ਼ਲ ਵਰਕਰ ਵੀ ਨੇ, ਜੋ ਪਹਿਲਾਂ ਵੀ ਲੋਕਾਂ ਦੇ ਕੰਮ ਕਰਾਉਂਦੇ ਸੀ, ਉਹਨਾਂ ਨੇ ਉਹ ਖਰੇ ਉਤਰੇ ਨੇ, ਅੱਜ ਤੱਕ ਉਹ ਖਰੇ ਉਤਰੇ ਨੇ, ਅੱਗੇ ਵੀ ਸਾਨੂੰ ਉਮੀਦ ਹੈ ਵੀ ਉਹ ਖਰੇ ਉਤਰਨਗੇ। ਉਹਨਾਂ ਨੇ ਅੱਜ ਜੋ ਟਰੈਕਟਰ ਟਰਾਲੀ ਇਹ ਪਿੰਡ ਨੂੰ ਦਿੱਤਾ ਹੈ ਸਫਾਈ ਵਾਸਤੇ, ਧਰਮਿੰਦਰ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਰਪੰਚ ਸਾਹਿਬ ਚਲੋ ਅੱਗੇ ਕਹਿ ਰਹੇ ਸੀ, ਜਿਹੜਾ ਉਹਨਾਂ ਦਾ ਪਰਸਨਲ ਸਾਧਨ ਹੈ, ਉਹ ਪਹਿਲੇ ਪਹਿਲੇ ਦਿਨ ਤੋਂ ਹੀ ਸਫਾਈ 'ਚ ਲੱਗਿਆ ਹੋਇਆ। ਅੱਗੇ ਵੀ ਇਹ ਜੋ ਮਹੰਤ ਜੀ ਦੀ ਸਹਿਯੋਗ ਨਾਲ, ਉਹਨਾਂ ਦੇ ਸਹਿਯੋਗ ਨਾਲ, ਸਵਾਮੀ ਜੀ ਦੇ ਸਹਿਯੋਗ ਨਾਲ ਜਿਹੜਾ ਟਰੈਕਟਰ ਟਰਾਲੀ ਬਣਾਇਆ ਔਰ ਜੋ ਪਿੰਡ ਨੂੰ ਦਿੱਤਾ ਹੈ, ਇਸ ਕੰਮ ਵਾਸਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਅਸੀਂ ਮੰਨ ਲਓ ਚਾਹੁੰਦੇ ਹਾਂ ਵੀ ਇਸੇ ਤਰ੍ਹਾਂ ਇਹ ਪਿੰਡ ਦੇ ਹੋਰ ਵੀ ਕੰਮ ਕਰਦੇ ਰਹਿਣ ਤੇ ਤਾਂ ਕਿ ਸਾਰੇ ਪਿੰਡਾਂ ਦੇ ਵਿੱਚ, ਆਸੇ-ਪਾਸੇ ਸਾਰੇ ਇਲਾਕੇ ਦੇ ਵਿੱਚ ਸਾਡੀ ਪੰਚਾਇਤ ਦਾ ਨਾਂ ਹੋਵੇ। Thank you, ਸ਼ੁਕਰੀਆ।
ਸਰਪੰਚ ਸਾਹਿਬ ਦਾ ਬੜਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਿਨਾਂ ਲਾਲਚ ਦੇ, ਬਿਨਾਂ ਕਿਸੇ ਲੋਭ ਦੇ ਪਿੰਡ ਵਿੱਚ ਟਰੈਕਟਰ ਟਰਾਲੀ ਦਾ ਇੰਤਜ਼ਾਮ ਕੀਤਾ ਹੈ। ਆਪਦੀ ਜੇਬ ਚੋਂ, ਬਿਨਾਂ ਪੰਚਾਇਤ ਦੇ ਪੈਸਿਆਂ ਤੋਂ ਆਪਦੀ ਜੇਬ ਚੋਂ ਖਰਚ ਕਰਕੇ ਸਫਾਈ ਅਭਿਆਨ ਚਲਾ ਰੱਖੇ ਨੇ। ਇਹਨਾਂ ਦੇ ਬਹੁਤ ਹੀ ਜ਼ਿਆਦਾ ਧੰਨਵਾਦੀ ਹਾਂ ਅਸੀਂ।
ਖੂਈਆਂ ਸਰਵਰ ਪੰਚਾਇਤ ਦੇ ਜੋ ਸਰਪੰਚ ਪਤੀ ਹੈਗੇ ਆ, ਉਹਨਾਂ ਨੇ ਆਪਣੀ ਜੇਬ ਤੋਂ ਹੀ ਟਰੈਕਟਰ ਟਰਾਲੀ ਦਿੱਤਾ ਤਾਂ ਕਿ ਪਿੰਡ ਨੂੰ ਸਾਫ਼ ਸੁਥਰਾ ਰੱਖਿਆ ਜਾ ਸਕੇ। ਤੁਸੀਂ ਉਹਦਾ ਉਦਘਾਟਨ ਕੀਤਾ, ਕੀ ਕਹਿਣਾ ਚਾਹੋਗੇ?
ਨਹੀਂ, ਅੱਜ ਸਾਡਾ ਪ੍ਰੋਗਰਾਮ ਸੀ ਖੂਈਆਂ ਸਰਵਰ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਸਾਰੇ ਪੰਜਾਬ ਦੇ ਵਿੱਚ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਚਲਾ ਰੱਖੀ, ਉਸ ਤਹਿਤ ਅਸੀਂ ਆਏ ਸੀ ਤੇ ਸਾਨੂੰ ਸਰਪੰਚ ਸਾਹਿਬ ਨੇ ਦੱਸਿਆ, ਆਪਣੇ ਸਵਾਮੀ ਜੀ ਨੇ, ਵੀ ਇਸ ਤਰ੍ਹਾਂ ਅਸੀਂ ਨਾ ਇੱਕ ਸਫਾਈ ਵਾਸਤੇ ਟਰੈਕਟਰ ਟਰਾਲੀ ਬਣਾਇਆ, ਜਿਹਦੇ ਵਿੱਚ ਸਵਾਮੀ ਜੀ ਦਾ ਆਪਦਾ ਵੀ ਯੋਗਦਾਨ ਉਹ ਦੱਸਿਆ ਪਾਇਆ, ਇੱਕ ਮਹੰਤ ਆ ਉੱਥੇ ਅਨੀਤਾ ਰਾਣੀ ਜੀ, ਉਹਨਾਂ ਦਾ ਵੀ ਉਹਨਾਂ ਨੇ ਯੋਗਦਾਨ ਦੱਸਿਆ ਤੇ ਬੜਾ ਅੱਛਾ ਪ੍ਰਯਾਸ ਹੈ ਆਪਦੇ ਪਿੰਡ ਨੂੰ ਸਾਫ਼ ਰੱਖਣ ਦਾ, ਬਹੁਤ ਵਧੀਆ ਪ੍ਰਯਾਸ ਹੈ। ਤੇ ਕਈ ਚੀਜ਼ਾਂ ਹੁੰਦੀਆਂ, ਜਿਵੇਂ ਸ਼ਹਿਰ ਦੇ ਵਿੱਚ ਤਾਂ ਸਵੱਛ ਭਾਰਤ ਦੇ ਅਧੀਨ ਟਰੈਕਟਰ ਟਰਾਲੀਆਂ ਤੇ ਹੋਰ ਆ ਜਾਂਦੀਆਂ, ਪਿੰਡਾਂ ਦੇ ਵਿੱਚ ਇਹ ਸੁਵਿਧਾ ਸਰਕਾਰ ਵੱਲੋਂ ਨਹੀਂ ਹੈ ਤੇ ਇਹ ਬੜੀ ਅੱਛੀ ਇਹਨਾਂ ਦੀ ਸੋਚ ਹੈ ਵੀ ਖੂਈਆਂ ਸਰਵਰ ਦੇ ਵਿੱਚ ਸਫਾਈ ਘਰ ਘਰ ਜਿਹੜਾ ਇਹਨਾਂ ਨੇ ਸਫਾਈ ਦਾ ਕੂੜੇ ਇਕੱਠਾ ਕਰਨ ਦਾ ਜਿਹੜਾ ਇਹਨਾਂ ਨੇ ਪ੍ਰੋਗਰਾਮ ਰੱਖਿਆ ਤੇ ਐਪਰੀਸ਼ੀਏਬਲ ਹੈ, ਐਪਰੀਸ਼ੀਏਟ ਕਰਦੇ ਹਾਂ, ਬਹੁਤ ਹੈ। ਤੇ ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਵਰਕਰ, ਸਰਪੰਚ ਸਾਹਿਬ ਸਾਡੇ ਆਮ ਆਦਮੀ ਪਾਰਟੀ ਦੇ ਹੀ ਹੈ ਸੁਸ਼ੀਲ ਜੀ, ਤੇ ਬਹੁਤ ਅੱਛਾ ਪ੍ਰਯਾਸ ਕਰ ਰਹੇ। ਮੈਂ ਇਹਨਾਂ ਨੂੰ ਵਧਾਈ ਦਿੰਦਾ, ਪਿੰਡ ਨੂੰ ਵੀ ਵਧਾਈ ਦਿੰਦਾ ਵੀ ਇੱਕ ਇਹੋ ਜਿਹਾ ਕੰਮ ਤੁਹਾਡੇ ਪਿੰਡ ਵਿੱਚ ਸਫਾਈ ਬਾਰੇ, ਜਿਹਦੇ ਬਾਰੇ ਸਾਰੀਆਂ ਸਰਕਾਰਾਂ ਚਿੰਤਿਤ ਰਹਿੰਦੀਆਂ, ਤੇ ਉਹ ਆਪਦੇ ਪ੍ਰਯਾਸ ਨਾਲ ਹੀ ਅਸੀਂ ਆਪਦਾ ਪਿੰਡ ਸਾਫ਼ ਕਰਨਾ। ਬਾਕੀ ਪਿੰਡਾਂ ਨੂੰ ਵੀ ਪ੍ਰੇਰਨਾ ਲੈਣੀ ਚਾਹੀਦੀ ਹੈ, ਬਾਕੀ ਸਰਪੰਚਾਂ ਨੂੰ ਵੀ ਪ੍ਰੇਰਨਾ ਲੈਣੀ। ਬਹੁਤ ਬਹੁਤ ਧੰਨਵਾਦ।